ਹੈਲੋ, ਮੈਂ ਤੁਹਾਡੀ AI Anchor Simran ਤੇ ਤੁਸੀਂ ਦੇਖ ਰਹੇ ਹੋ Knock TV। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ ਦਸ ਤਾਜ਼ਾ ਖਬਰਾਂ ਦੇ ਵੱਲ। ਕੈਨੇਡਾ ਭਾਰਤ ਵਪਾਰ ਗੱਲਬਾਤ ਮੁੜ ਸ਼ੁਰੂ ਕਰਨ ਲਈ ਤਿਆਰ। ਕੈਨੇਡਾ ਨੇ ਕਿਹਾ ਕਿ ਉਹ ਭਾਰਤ ਨਾਲ ਵਪਾਰ ਦੀਆਂ ਗੱਲਾਂ ਫਿਰ ਤੋਂ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਜੋ ਦੋਵੇਂ ਦੇਸ਼ ਇਕੱਠੇ ਜ਼ਿਆਦਾ ਕੰਮ ਕਰ ਸਕਣ। ਕੈਨੇਡਾ ਭਾਰਤ ਨਾਲ ਵੱਡਾ ਯੂਰੇਨੀਅਮ ਸੌਦਾ ਕਰਨ ਦੇ ਨੇੜੇ। ਰਿਪੋਰਟਾਂ ਮੁਤਾਬਕ ਕੈਮੀਕੋ ਕੰਪਨੀ ਦਸ ਸਾਲ ਲਈ ਭਾਰਤ ਨੂੰ ਯੂਰੇਨੀਅਮ ਦੇਣ ਦੀ ਤਿਆਰੀ ਕਰ ਰਹੀ ਹੈ, ਜੋ ਇੱਕ ਵੱਡਾ ਐਨਰਜੀ ਸੌਦਾ ਹੋ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਗ੍ਰਿਜ਼ਲੀ ਭਾਲੂ ਨੇ ਸਕੂਲ ਗਰੁੱਪ ਤੇ ਹਮਲਾ ਕੀਤਾ। ਇੱਕ ਟੂਰ ਤੇ ਗਏ ਵਿਦਿਆਰਥੀਆਂ ਅਤੇ ਅਧਿਆਪਕਾਂ ਤੇ ਭਾਲੂ ਨੇ ਹਮਲਾ ਕੀਤਾ। ਗਿਆਰਾਂ ਲੋਕ ਜ਼ਖਮੀ ਹੋਏ ਹਨ ਅਤੇ ਭਾਲੂ ਹਾਲੇ ਤੱਕ ਨਹੀਂ ਮਿਲਿਆ। ਨਾਗਰਿਕਤਾ ਕਾਨੂੰਨ ਵਿੱਚ ਬਦਲਾਅ। ਵਿਦੇਸ਼ ਜਨਮੇ ਬੱਚਿਆਂ ਨੂੰ ਨਾਗਰਿਕਤਾ ਆਸਾਨੀ ਨਾਲ ਮਿਲੇਗੀ। ਕੈਨੇਡਾ ਨੇ ਨਵਾਂ ਕਾਨੂੰਨ ਪਾਸ ਕੀਤਾ ਹੈ, ਜਿਸ ਨਾਲ ਉਹ ਬੱਚੇ ਜੋ ਵਿਦੇਸ਼ ਵਿੱਚ ਜੰਮੇ ਪਰ ਉਹਨਾਂ ਦੇ ਮਾਪੇ ਕੈਨੇਡੀਆਈ ਹਨ, ਹੁਣ ਆਸਾਨੀ ਨਾਲ ਨਾਗਰਿਕ ਬਣ ਸਕਣਗੇ। ਕੈਲਗਰੀ ਵਿੱਚ ਹਾਈਵੇ ਹਾਦਸੇ ਵਧੇ। ਠੰਡੀ ਅਤੇ ਬਰਫ਼ ਦੇ ਕਾਰਨ ਸੜਕਾਂ ਫਿਸਲ ਰਹੀਆਂ ਹਨ, ਜਿਸ ਕਰਕੇ ਹਾਈਵੇ ਤੇ ਹਾਦਸੇ ਵੱਧ ਰਹੇ ਹਨ ਅਤੇ ਲੋਕਾਂ ਨੂੰ ਸਾਵਧਾਨੀ ਦੀ ਸਲਾਹ ਦਿੱਤੀ ਗਈ ਹੈ। ਫੈਡਰਲ ਜੱਜ ਨੇ ਦੋ ਰਾਜਨੀਤਿਕ ਨੇਤਿਆਂ ਖਿਲਾਫ ਮਾਮਲੇ ਰੱਦ ਕੀਤੇ। ਅਮਰੀਕੀ ਜੱਜ ਨੇ ਕਿਹਾ ਕਿ ਦੋਵੇਂ ਉੱਪਰ ਲੱਗੇ ਦੋਸ਼ ਸਹੀ ਨਹੀਂ ਲੱਗਦੇ, ਜਿਸ ਨਾਲ ਰਾਜਨੀਤਿਕ ਤਣਾਅ ਹੋਰ ਵੱਧ ਗਿਆ। ਮਿਆਂਮਾਰ ਦੇ ਚਾਰ ਹਜ਼ਾਰ ਲੋਕਾਂ ਦਾ ਟੀ ਪੀ ਐਸ ਦਰਜਾ ਖਤਮ। ਅਮਰੀਕਾ ਨੇ ਮਿਆਂਮਾਰ ਤੋਂ ਆਏ ਲੋਕਾਂ ਨੂੰ ਮਿਲੀ ਟੈਂਪਰੇਰੀ ਸੁਰੱਖਿਆ ਹਟਾ ਦਿੱਤੀ। ਹੁਣ ਉਹਨਾਂ ਨੂੰ ਨਵਾਂ ਹੱਲ ਲੱਭਣਾ ਪਵੇਗਾ। ਅਮਰੀਕਾ ਅਤੇ ਉਕਰੇਨ ਨੇ ਸ਼ਾਂਤੀ ਯੋਜਨਾ ਤੇ ਨਵੀਂ ਗੱਲਬਾਤ ਕੀਤੀ। ਦੋਵੇਂ ਦੇਸ਼ਾਂ ਨੇ ਫਿਰ ਮਿਲ ਕੇ ਗੱਲ ਕੀਤੀ ਕਿ ਉਕਰੇਨ ਨੂੰ ਕਿਵੇਂ ਸੁਰੱਖਿਅਤ ਅਤੇ ਸ਼ਾਂਤੀ ਵਾਲਾ ਬਣਾਇਆ ਜਾ ਸਕੇ। ਏ ਆਈ ਵਿੱਚ ਅਮਰੀਕੀ ਕੰਪਨੀਆਂ ਵੱਡਾ ਨਿਵੇਸ਼ ਕਰ ਰਹੀਆਂ ਹਨ। ਅਮਰੀਕੀ ਸਰਕਾਰ ਅਤੇ ਕੰਪਨੀਆਂ ਮਿਲ ਕੇ ਨਵੀਂ ਏ ਆਈ ਟੈਕਨਾਲੋਜੀ ਤੇ ਬਹੁਤ ਪੈਸਾ ਲਗਾ ਰਹੀਆਂ ਹਨ ਤਾਂ ਕਿ ਭਵਿੱਖ ਦੀ ਤਿਆਰੀ ਹੋ ਸਕੇ। ਮੇਜਰ ਲੀਗ ਸਾਕਰ ਵਿੱਚ ਮਿਆਮੀ ਨੇ ਚਾਰ ਜ਼ੀਰੋ ਨਾਲ ਵੱਡੀ ਜਿੱਤ ਹਾਸਲ ਕੀਤੀ। ਮਿਆਮੀ ਨੇ ਸਿਨਸਿਨਾਟੀ ਨੂੰ ਚਾਰ ਜ਼ੀਰੋ ਨਾਲ ਹਰਾਇਆ। ਲਿਓਨੇਲ ਮੈਸੀ ਨੇ ਮੈਚ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਟੀਮ ਫਾਈਨਲ ਵਿੱਚ ਪਹੁੰਚ ਗਈ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ Knock TV ਦਾ Punjabi A I headlines. Stay tuned for more latest updates.
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।